ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਮਾਰਗ ਤੇ ਰੂਹ ਨੂੰ ਕੰਬਾ ਦੇਣ ਵਾਲੀ ਘਟਨਾ ਵਾਪਰੀ ਹੈ, ਜਿਸ ਨੇ ਇੱਕ ਹੱਸਦਾ ਵਸਦਾ ਘਰ ਉਜਾੜ ਕੇ ਰੱਖ ਦਿੱਤਾ। ਇੱਕ ਕਾਰ ਦਰਖਤ ਦੇ ਵਿੱਚ ਜਾ ਟਕਰਾਈ, ਜਿਸ ਕਾਰਨ ਭਿਆਨਕ ਰੋਡ ਐਕਸੀਡੈਂਟ ਹੋਇਆ ਅਤੇ ਕਾਰ ਦੇ ਵਿੱਚ ਸਵਾਰ ਪੰਜ ਲੋਕਾਂ ਦੇ ਵਿੱਚੋਂ ਚਾਰ ਲੋਕਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਇਸ ਦੌਰਾਨ ਕਾਰ ਦੇ ਪਰਖੱਚੇ ਤੱਕ ਉੱਡ ਗਏ। ਕਿਹਾ ਜਾ ਰਿਹਾ ਹੈ ਕਿ ਤਿੰਨ ਲੋਕ ਇੱਕੋ ਪਰਿਵਾਰ ਦੇ ਮੈਂਬਰ ਨੇ, ਜਦੋਂ ਕਿ ਇੱਕ ਨੌਜਵਾਨ ਦੋਸਤ ਦੱਸਿਆ ਜਾ ਰਿਹਾ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕੀਤੀ ਹੈ ਤੇ ਇਸ ਮੌਕੇ ਤੇ ਪਰਿਵਾਰਕ ਮੈਂਬਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਰਿਵਾਰ ਦੇ ਨਾਲ ਬੇਹੱਦ ਮਾੜੀ ਘਟਨਾ ਵਾਪਰੀ ਹੈ।
ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਮੁਕਤਸਰ ਸ਼ਹਿਰ ਦੇ ਵਿੱਚ, ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ, ਜਿਹਦੇ ਵਿੱਚ ਇੱਕ ਮੁਖਤਿਆਰ ਟੇਲਰਸ ਦੇ ਨਾਮ 'ਤੇ ਗੁਰਪ੍ਰੀਤ ਸਿੰਘ ਉਰਫ ਗੋਪੀ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਅਤੇ ਉਹਨਾਂ ਦੇ ਮਤਲਬ ਮੰਮੀ, ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਅਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ, ਇੱਕ ਉਹਨਾਂ ਦੀ ਵਾਈਫ ਹੈ ਲੰਬੀ ਤੋਂ, ਜਸਕਰਨ ਸਿੰਘ ਅਤੇ ਉਹਨਾਂ ਦੀ ਵਾਈਫ ਲੰਬੀ ਤੋਂ। ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ। ਇਹਨਾਂ ਦਾ ਸੁਬਾਹ ਅੱਜ ਐਕਸੀਡੈਂਟ ਹੋ ਗਿਆ, ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ, ਉਹਦਾ ਦਰਖਤ ਦੇ ਵਿੱਚ ਵੱਜਣ ਕਾਰਨ, ਜਿਹਦੇ ਵਿੱਚ ਕਿ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ। ਗੁ- ਗੁਰਪ੍ਰੀਤ ਸਿੰਘ ਗੋਪੀ, ਜਸਕਰਨ ਸਿੰਘ, ਉਹਨਾਂ ਦੇ ਮ- ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਅਤੇ ਉਹਨਾਂ ਦੇ ਫਾਦਰ ਸਾਹਿਬ, ਠੀਕ ਹੈ ਜੀ। ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ ਉਹ ਅਜੇ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ। ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਹਾਂ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਜਿਹੜੀਆਂ ਡੈੱਡ ਬੋਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਉਹ ਸਿਰਫ ਦੋ ਹੀ ਫਰਿੱਜਾਂ ਉਹ ਕਹਿੰਦੇ ਚਾਲੂ ਆ। ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ, ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ। ਬਾਕੀ ਜਿਹੜੀਆਂ ਡੈੱਡ ਬੋਡੀਆਂ ਵਾਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਰਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਵੀ ਅਸੀਂ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਵਾਸਤੇ ਅਸੀਂ ਪ੍ਰਬੰਧ ਫਰਿੱਜਾਂ ਦਾ ਆਪ ਕਰਾਂਗੇ। ਸਾਡੀ ਸਰਕਾਰ ਨੂੰ ਵੀ ਅਪੀਲ ਹੈ, ਇਹੋ ਜਿਹੇ ਮੰਦਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ 'ਤੇ ਘਟੇ ਹੀ ਨਾ, ਅਗਰ ਕਿਸੇ 'ਤੇ ਘਟਦੀ ਹੈ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ, ਫਰਿੱਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ।
ਇਹ ਨਹੀਂ ਸਵੇ- ਰਾਮਾ ਮੰਡੀ ਤੋਂ ਨਾ ਜਗਰਾਤੇ ਤੋਂ ਆ ਰਹੇ ਸੀ ਕਾ ਆਪਣੀ ਕਾਰ ਤੇ, ਦਰਸ਼ਨ ਸਿੰਘ ਤੇ ਦਾ ਪਰਿਵਾਰ। ਇਹ ਆਉਂਦਿਆਂ ਉਹਨਾਂ ਦੀ ਅੱਖ ਲੱਗ ਗਈ ਕਿਤੇ, ਨੀਂਦਰ ਸੀ ਰਾਤ ਦਾ, ਤੇ ਗੱਡੀ ਬੁੱਟਰ ਸਿੰਘ ਪਿੰਡ ਕੋਲ ਕਿੱਕਰ 'ਚ ਵੱਜੀ ਗੱਡੀ। ਗੱਡੀ ਵੱਜਣ ਕਰਕੇ ਇੱਕ ਤਾਂ ਜਸਵਿੰਦਰ ਕੌਰ ਦਰਸ਼ਨ ਸਿੰਘ ਪਤਨੀ ਹੈ, ਇਹ ਗੁਰਪ੍ਰੀਤ ਸਿੰਘ ਲੜਕਾ ਦਾ, ਇਹਦੀ ਡੈਥ ਹੋ ਗਈ ਹੈ। ਇੱਕ ਜਸਕਰਨ ਸਿੰਘ, ਇਹ ਦੋਸਤ ਦਾ ਸੀ ਗੁਰਪ੍ਰੀਤ ਦਾ, ਇਹ ਹੈਗਾ ਆਪਣੇ ਲੰਬੀ ਢਾਬ ਤੋਂ, ਇਹਦੀ ਮੌਤ ਹੋ ਗਈ ਹੈ। ਦੋ ਸੀਰੀਅਸ ਨੇ, ਇੱਕ ਨੂੰ ਬਠਿੰਡੇ ਰੈਫਰ ਕਰਤਾ ਤੇ ਇੱਕ ਊਸ਼ਾ ਹਸਪੀਟਲ ਇਲਾਜ ਚੱਲ ਰਿਹਾ ਨੇ। ਇਹ ਕਾਰਵਾਈ ਦੇ ਬਿਆਨ ਜੋ ਉਹਨਾਂ ਕਰਦੇ ਬਿਆਨ ਦੇਣਗੇ, ਉਸ ਹਿਸਾਬ ਤੇ ਕਾਰਵਾਈ ਕੀਤੀ ਜਾਊਗੀ।
ਫਿਲਹਾਲ ਰੋਡ ਐਕਸੀਡੈਂਟ ਕਿਵੇਂ ਹੋਇਆ, ਤੇਜ਼ ਰਫ਼ਤਾਰ ਕਾਰਨ ਹੋਇਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰ ਇਸ ਘਟਨਾ ਤੋਂ ਬਾਅਦ ਅ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਇੱਕ ਹੱਸਦਾ ਵਸਦਾ ਘਰ ਉੱਜੜ ਗਿਆ ਹੈ। ਇੱਕੋ ਪਰਿਵਾਰ ਦੇ ਤਿੰਨ ਮੈਂਬਰ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਜਦੋਂ ਕਿ ਇੱਕ ਨੌਜਵਾਨ ਦੋਸਤ ਦੱਸਿਆ ਜਾ ਰਿਹਾ ਹੈ ਜਿਸ ਦੇ ਵੱਲੋਂ ਦੁਨੀਆ ਇਸ ਘਟਨਾ ਦੇ ਦੌਰਾਨ ਛੱਡੀ ਗਈ ਹੈ। Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।